ਸਾਨੂੰ ਇਦਾਂ ਦੱਸਦਾ ਕਿ ਜਿਹੜੇ ਪਰਮੇਸ਼ਵਰ ਦੇ ਭੈ ਵਿੱਚ ਰਹਿੰਦੇ ਆ, ਪਰਮੇਸ਼ਵਰ ਨੇ ਇੱਕ ਗੁਪਤ ਵਿੱਚ ਵੱਡੀ ਭਲਾਈ ਨੂੰ ਰੱਖਿਆ ਆ, ਔਰ ਜਿਹੜੇ ਪਰਮੇਸ਼ਵਰ ਦੇ ਸ਼ਰਨ ਵਿੱਚ ਰਹਿੰਦੇ ਆ, ਪਰਮੇਸ਼ਵਰ ਮਨੁੱਖਾਂ ਦੇ ਸਾਹਮਣੇ ਉਸ ਭਲਾਈ ਨੂੰ ਸਾਬਤ ਕਰਦੇ ਆ ਕਿ ਵੇਖੋ, ਇਹ ਬੰਦਾ ਮੇਰੀ ਸ਼ਰਨ ਵਿੱਚ ਰਹਿੰਦਾ, ਮੈਂ ਇਹਨੂੰ ਸ਼ਰਮਿੰਦਾ ਨਹੀਂ ਹੋਣ ਦਿਆਂਗਾ। ਹਾਲੇਲੂਇਆ। ਪਰਮੇਸ਼ਵਰ ਉਸ ਇਨਸਾਨ ਨੂੰ ਜੋ ਭੈ ਵਿੱਚ ਰਹਿੰਦਾ ਪਰਮੇਸ਼ਵਰ ਦੇ, ਜੋ ਪਰਮੇਸ਼ਵਰ ਦੀ ਸ਼ਰਨ ਵਿੱਚ ਰਹਿੰਦਾ, ਪਰਮੇਸ਼ਵਰ ਮਨੁੱਖਾਂ ਦੇ ਸਾਹਮਣੇ ਉਹਨੂੰ ਬਿਪਤਾ ਦੇ ਜਾਲ ਵਿੱਚੋਂ ਕੱਢ ਕੇ ਸਾਬਤ ਕਰਦੇ ਕਿ ਦੇਖੋ, ਮੈਂ ਆਪਣੇ ਭੈ ਵਿੱਚ ਮੰਨਣ ਵਾਲਿਆਂ ਨੂੰ ਫਤਿਹ ਬਖਸ਼ਦਾ ਹਾਂ। ਹਾਲੇਲੂਇਆ। ਕਹਿੰਦਾ ਤੂੰ ਆਦਮ ਵੰਸ਼ੀਆਂ ਦੇ ਸਨਮੁਖ ਪ੍ਰਗਟ ਕੀਤਾ ਆ ਉਸ ਚੀਜ਼ ਨੂੰ ਜਿਹੜੀ ਭਲਾਈ ਗੁਪਤ ਦੇ ਵਿੱਚ ਹੈ, ਉਹਨਾਂ ਦੇ ਲਈ ਜਿਹੜੇ ਤੇਰੀ ਸ਼ਰਨ ਚ ਰਹਿੰਦੇ, ਤੇਰੀ ਹਜ਼ੂਰੀ ਦੇ ਵਿੱਚ ਰਹਿੰਦੇ ਆ। ਅਗਰ ਤੁਸੀਂ ਚਾਹੁੰਦੇ ਆ ਕਿ ਪਰਮੇਸ਼ਵਰ ਤੁਹਾਡੇ ਗੁਆਂਢੀਆਂ ਉੱਤੇ ਪ੍ਰਗਟ ਕਰੇ ਕਿ ਸੱਚਮੁੱਚ ਤੁਸੀਂ ਸ਼ਰਨਾਰਥੀ ਆ, ਤੁਸੀਂ ਭੈ ਵਿੱਚ ਆ, ਤਾਂ ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਣਾ ਸ਼ੁਰੂ ਕਰੋ। ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਰਿਸ਼ਤੇਦਾਰ ਤੁਹਾਡੇ ਘਰ ਵਿੱਚ ਬਰਕਤਾਂ ਨੂੰ ਦੇਖਣ, ਅਗਰ ਤੁਸੀਂ ਚਾਹੁੰਦੇ ਆ ਤੁਹਾਡੇ ਭੈਣ ਭਰਾ ਤੁਹਾਡੀ ਗੋਦ ਵਿੱਚ ਬੱਚਿਆਂ ਨੂੰ ਖੇਡਦਿਆਂ ਹੋਇਆਂ ਦੇਖਣ, ਦੋਹਤਿਆਂ ਪੋਤਰਿਆਂ ਨੂੰ ਖੇਡਦਿਆਂ ਹੋਇਆਂ ਦੇਖਣ, ਅਗਰ ਤੁਸੀਂ ਚਾਹੁੰਦੇ ਤੁਹਾਡੇ ਰਿਸ਼ਤੇਦਾਰ ਤੁਹਾਨੂੰ ਖਾਂਦਿਆਂ ਹੋਇਆਂ ਨੂੰ ਦੇਖਣ, ਖੁਸ਼ੀ ਮਨਾਉਂਦਿਆਂ ਹੋਇਆਂ ਨੂੰ ਦੇਖਣ, ਆਨੰਦ ਕਰਦਿਆਂ ਹੋਇਆਂ ਨੂੰ ਦੇਖਣ, ਤਾਂ ਪਰਮੇਸ਼ਵਰ ਦੀ ਸ਼ਰਨ ਦੇ ਵਿੱਚ ਰਹਿਣਾ ਸਿੱਖੋ, ਤਾਂ ਪਰਮੇਸ਼ਵਰ ਦੇ ਭੈ ਵਿੱਚ ਰਹਿਣਾ ਸਿੱਖੋ। ਕਿਉਂਕਿ ਦਾਊਦ ਨੇ ਕਿਹਾ, ਕਹਿੰਦਾ ਮੈਂ ਬੱਚਾ ਸੀ ਤੇ ਬੁੱਢਾ ਹੋ ਗਿਆ, ਮੈਂ ਧਰਮੀ ਨੂੰ ਛੱਡਿਆ ਹੋਇਆ, ਤਿਆਗਿਆ ਹੋਇਆ ਤੇ ਕਹਿੰਦਾ ਮੰਗਦਿਆਂ ਨਹੀਂ ਡਿੱਠਾ। ਇੱਕ ਧਰਮੀ ਵਿਅਕਤੀ ਜੋ ਪਰਮੇਸ਼ਵਰ ਦੀ ਇੱਛਾ ਦੇ ਅਨੁਸਾਰ ਚੱਲਦਾ, ਪਰਮੇਸ਼ਵਰ ਦੀ ਵਿਵਸਥਾ ਦੇ ਅਨੁਸਾਰ ਚੱਲਦਾ, ਕਦੀ ਵੀ ਪਰਮੇਸ਼ਵਰ ਉਹਨੂੰ ਤਿਆਗਦੇ ਨਹੀਂ। ਵਚਨ 'ਚ ਲਿਖਿਆ, ਕਹਿੰਦਾ ਮੈਂ ਤੈਨੂੰ ਨਾ ਤਿਆਗਾਂਗਾ ਨਾ ਛੱਡਾਂਗਾ। ਮਾਂ ਨਾਲੋਂ ਵੱਧ ਪ੍ਰੇਮ ਕਰਨ ਵਾਲਾ ਪਰਮੇਸ਼ਵਰ ਆ ਉਹ। ਔਰ ਕਹਿੰਦਾ ਕਦੀ ਮੈਂ ਇੱਕ ਧਰਮੀ ਜਨ ਨੂੰ ਮੰਗਦਿਆਂ ਹੋਇਆਂ ਨਹੀਂ ਦੇਖਿਆ। ਧਰਮੀ ਗੁਪਤ ਵਿੱਚ ਮੰਗਦਾ ਆ ਤੇ ਜ਼ਾਹਿਰ ਤੌਰ ਤੇ ਪਾਉਂਦਾ ਆ। ਹਾਲੇਲੂਇਆ। ਉਹਦੇ ਉਹਦੀ ਜਿਹੜੀ ਡਿਮਾਂਡ ਆ ਪਰਮੇਸ਼ਵਰ ਦੇ ਅੱਗੇ, ਉਹਦੀ ਜਿਹੜੀ ਪ੍ਰਾਰਥਨਾ ਆ, ਜਿਹੜੀ ਉਹਦੀ ਰਿਕੁਐਸਟ ਆ ਪਰਮੇਸ਼ਵਰ ਦੇ ਅੱਗੇ, ਉਹ ਗੁਪਤ ਵਿੱਚ ਕਰਦਾ ਆ। ਉਹ ਗੋਡੇ ਟੇਕਦਾ ਆ ਆਪਣੀ ਕੋਠੜੀ ਦੇ ਅੰਦਰ, ਉਹ ਗੋਡੇ ਟੇਕਦਾ ਆ ਆਪਣੇ ਕਮਰੇ ਦੇ ਅੰਦਰ, ਆਪਣੇ ਪਰਮੇਸ਼ਵਰ ਤੋਂ ਮੰਗਦਾ ਆ ਤੇ ਉਹਦੀ ਬਰਕਤ ਨੂੰ ਦੁਨੀਆ ਦੇਖਦੀ ਆ। ਹਾਲੇਲੂਇਆ। ਧਰਮੀ ਨੂੰ ਕੋਈ ਮੰਗਦਿਆਂ ਹੋਇਆਂ ਨਹੀਂ ਦੇਖੂਗਾ, ਕਿਉਂਕਿ ਧਰਮੀ ਕਦੀ ਸ਼ਰਮਿੰਦਾ ਨਹੀਂ ਹੁੰਦਾ। ਹਾਲੇਲੂਇਆ। ਸ਼ਰਮਿੰਦੇ ਕੌਣ ਹੁੰਦੇ? ਕਹਿੰਦਾ।
ਜਿਹੜੇ ਯਹੋਵਾ ਨੂੰ ਤੱਕਦੇ ਉਹ ਕਦੀ ਸ਼ਰਮਿੰਦੇ ਨਹੀਂ ਹੁੰਦੇ। ਸ਼ਰਮਿੰਦੇ ਤਾਂ ਉਹ ਹੁੰਦੇ ਜਿਹੜੇ ਮੱਲੋ ਮੱਲੀ ਧੋਖਾ ਦਿੰਦੇ ਆ, ਜਿਨ੍ਹਾਂ ਦੇ ਮਨਾਂ ਦੇ ਵਿੱਚ ਵਾਲੇ ਆ, ਜਿਨ੍ਹਾਂ ਦੇ ਮਨਾਂ ਦੇ ਅੰਦਰ ਫਰੇਬ ਆ, ਜਿਨ੍ਹਾਂ ਦੇ ਮਨਾਂ ਦੇ ਅੰਦਰ ਚੁਸਤ ਤੇ ਚਲਾਕੀਆਂ ਆ, ਉਹ ਲੋਕੀ ਸ਼ਰਮਿੰਦੇ ਹੁੰਦੇ ਆ। ਉਹ ਆਪਣੇ ਵਿਛਾਏ ਜਾਲ ਦੇ ਵਿੱਚ ਫਸਦੇ ਆ, ਉਹ ਆਪਣੇ ਪੁੱਟੇ ਹੋਏ ਟੋਇਆਂ ਦੇ ਵਿੱਚ ਡਿੱਗ ਜਾਂਦੇ ਆ। ਪਰ ਉਹ ਕਦੀ ਨਹੀਂ ਸ਼ਰਮਿੰਦਾ ਹੁੰਦਾ ਜਿਹਦਾ ਈਮਾਨ ਪਰਮੇਸ਼ਵਰ ਦੇ ਉੱਤੇ ਆ। ਉਹ ਕਦੀ ਨਹੀਂ ਸ਼ਰਮਿੰਦਾ ਹੁੰਦਾ ਜਿਹਦੀ ਆਸ ਯਹੋਵਾ ਹੈ। ਹਾਲੇਲੂਇਆ। ਕਹਿੰਦਾ ਤੂੰ ਉਹਨਾਂ ਨੂੰ ਆਪਣੀ ਦਰਗਾਹ ਦੀ ਓਟ ਵਿੱਚ ਮਨੁੱਖਾਂ ਦੀਆਂ ਜੁਗਤਾਂ ਤੋਂ ਛਿਪਾਵੇਂਗਾ। ਦਰਗਾਹ, ਦਰਗਾਹ ਸ਼ਬਦ ਉਹ ਨਹੀਂ ਆ ਜੋ ਪਿਕਚਰ ਤੁਹਾਡੀਆਂ ਅੱਖਾਂ ਦੇ ਅੱਗੇ ਆ ਗਈ ਆ। ਦਰਗਾਹ, ਦਰ ਹੁੰਦਾ ਦਰਵਾਜ਼ਾ ਤੇ ਗਾਹ ਹੁੰਦਾ ਸਥਾਨ। ਕਹਿੰਦਾ ਤੂੰ ਆਪਣੇ ਨਿਵਾਸ ਸਥਾਨ, ਦਰਗਾਹ ਦਾ ਮਤਲਬ ਹੁੰਦਾ ਨਿਵਾਸ ਸਥਾਨ। ਕਹਿੰਦਾ ਤੂੰ ਉਹਨਾਂ ਨੂੰ ਆਪਣੇ ਨਿਵਾਸ ਸਥਾਨ ਦੀ ਓਟ ਵਿੱਚ ਮਨੁੱਖਾਂ ਦੀਆਂ ਜੁਗਤਾਂ ਤੋਂ ਛਿਪਾਵੇਂਗਾ। ਉਹ ਜੁਗਤਾਂ, ਉਹ ਪਲੈਨਿੰਗਸ ਜਿਹੜੀਆਂ ਵੈਰੀਆਂ ਨੇ ਕੀਤੀਆਂ ਆ, ਮਨੁੱਖਾਂ ਨੇ ਬਣਾਈਆਂ ਆ, ਧਰਮੀ ਵਿਅਕਤੀ ਨੂੰ ਠੋਕਰ ਲਾਉਣ ਦੇ ਲਈ, ਨਾਸ਼ ਕਰਨ ਦੇ ਲਈ, ਕਿਸੇ ਪ੍ਰੋਬਲਮ ਵਿੱਚ ਫਸਾਉਣ ਦੇ ਲਈ। ਕਹਿੰਦਾ ਹੇ ਪਰਮੇਸ਼ਵਰ, ਤੂੰ ਤਾਂ ਆਪਣੇ ਬੰਦੇ ਨੂੰ ਆਪਣੇ ਨਿਵਾਸ ਸਥਾਨ ਦੇ ਅੰਦਰ ਓਟ ਦੇਵੇਂਗਾ। ਹਾਲੇਲੂਇਆ। ਅਰਥਾਤ ਕਿ ਤੂੰ ਉਹਦੀ ਪ੍ਰੋਟੈਕਸ਼ਨ ਕਰੇਗਾ, ਤੂੰ ਉਹਦੀ ਢਾਲ ਬਣ ਜਾਏਗਾ, ਤੂੰ ਉਹਦੀ ਰਾਖੀ ਕਰੇਗਾ, ਤੂੰ ਉਹਨੂੰ ਬਚਾ ਲਵੇਂਗਾ, ਤੂੰ ਉਹਨੂੰ ਆਪਣੇ ਖੰਭਾਂ ਦੇ ਹੇਠ ਢੱਕ ਲਵੇਂਗਾ ਕਿ ਕਿਸੇ ਮਨੁੱਖ ਦੀ ਵਿਉਂਤ ਉਹਦੇ ਉੱਤੇ ਕਾਮਯਾਬ ਨਾ ਹੋਵੇ, ਕੋਈ ਮਨੁੱਖ ਉਹਦੇ ਨਾਲ ਧੋਖਾ ਕਰਨ 'ਚ ਕਾਮਯਾਬ ਨਾ ਹੋ ਸਕੇ। ਦੇਖੋ, ਅਗਰ ਤੁਸੀਂ ਵਿਸ਼ਵਾਸੀ ਹੋ, ਬੜੀ ਮਜ਼ੇ ਦੀ ਗੱਲ ਆ ਕਿ ਸਿਰਫ ਬਾਈਬਲ ਦੇ ਅਨੁਸਾਰ ਚੱਲਣ ਵਾਲੇ ਲੋਕਾਂ ਨੂੰ ਹੀ ਵਿਸ਼ਵਾਸੀ ਕਿਹਾ ਜਾਂਦਾ ਆ, ਹੋਰ ਲੋਕਾਂ ਨੂੰ ਵਿਸ਼ਵਾਸੀ ਨਹੀਂ ਕਿਹਾ ਜਾਂਦਾ। ਬਹੁਤ ਤਰ੍ਹਾਂ ਦੀਆਂ ਸੰਗਤਾਂ ਦੀਆਂ ਮੰਡਲੀਆਂ ਆ, ਚੰਗੀਆਂ ਗੱਲਾਂ ਹੀ ਸਿੱਖਦੇ ਆ ਉਹ, ਬਹੁਤ ਸਤਸੰਗ ਹੁੰਦੇ, ਪਰ ਉਹਨਾਂ ਨੂੰ ਸਤਸੰਗੀ ਕਿਹਾ ਜਾਂਦਾ ਹੈ। ਸਿਰਫ ਜਿਹੜੇ ਬਾਈਬਲ ਨੂੰ ਮੰਨਦੇ ਆ, ਉਹਨਾਂ ਨੂੰ ਵਿਸ਼ਵਾਸੀ ਕਹਿ ਕੇ ਪੁਕਾਰਿਆ ਜਾਂਦਾ। ਕਹਿੰਦੇ ਇਹ ਇਹ ਵੀ ਵਿਸ਼ਵਾਸੀ ਆ ਜੀ, ਇਹ ਵੀ ਵਿਸ਼ਵਾਸੀ ਆ। ਕਿਉਂ ਉਹਨਾਂ ਨੂੰ ਵਿਸ਼ਵਾਸੀ ਕਿਹਾ ਜਾਂਦਾ? ਕਿਉਂਕਿ ਉਹਨਾਂ ਨੂੰ ਵਿਸ਼ਵਾਸ ਆ ਪਰਮੇਸ਼ਵਰ ਦੇ ਉੱਤੇ, ਉਹਨਾਂ ਨੂੰ ਵਿਸ਼ਵਾਸ ਆ ਪਰਮੇਸ਼ਵਰ ਦੀਆਂ ਬਾਣੀਆਂ ਦੇ ਉੱਤੇ, ਔਰ ਉਹ ਵਿਸ਼ਵਾਸ ਦੇ ਨਾਲ ਚੱਲਦੇ ਆ। ਕਹਿੰਦਾ ਨਿਹਚਾ ਅਣਡਿੱਠ ਵਸਤਾਂ ਦਾ ਯਕੀਨ ਆ, ਉਹ ਚੀਜ਼ਾਂ ਜਿਹੜੀਆਂ ਨਹੀਂ ਮਿਲੀਆਂ ਪਰ ਵਿਸ਼ਵਾਸ ਆ ਕਿ ਮਿਲ ਗਈਆਂ ਆ, ਇਸ ਲਈ ਸਾਨੂੰ ਵਿਸ਼ਵਾਸੀ ਕਿਹਾ ਜਾਂਦਾ ਹੈ। ਹਾਲੇਲੂਇਆ। ਮਤਲਬ ਕਿ ਅਜੇ ਕੋਈ ਚੰਗਾ ਨਹੀਂ ਹੋਇਆ, ਪਰ ਉਹਨੂੰ ਵਿਸ਼ਵਾਸ ਆ ਕਿ ਮੈਂ ਚੰਗਾ ਹੋ ਚੁੱਕਾ ਆ, ਔਰ ਉਹਦਾ ਵਿਸ਼ਵਾਸ ਤੇ ਪਰਮੇਸ਼ਵਰ ਦੀ ਕਿਰਪਾ ਫਿਰ ਉਹਨੂੰ ਚੰਗਾ ਕਰਦੀ ਆ। ਇਸ ਲਈ ਵਿਸ਼ਵਾਸੀ ਕਿਹਾ ਜਾਂਦਾ ਹੈ। ਹਾਲੇਲੂਇਆ। ਔਰ ਕਹਿੰਦਾ ਜਿਹੜਾ ਮਨੁੱਖ ਵਿਸ਼ਵਾਸੀ ਆ, ਮਨੁੱਖਾਂ ਦੀਆਂ ਯੋਜਨਾਵਾਂ ਉਹਨਾਂ ਉੱਤੇ ਨਹੀਂ ਚੱਲਣ।